ਔਰ ਸਾਡੇ ਸਮਾਜ ਦੇ ਵਿੱਚ ਸਭ ਤੋਂ ਜ਼ਿਆਦਾ ਕਮੀ ਹੈ ਕਿਸੇ ਨੂੰ ਚੰਗੇ ਦੋ ਬੋਲ ਬੋਲਣ ਦੀ। ਕੋਈ ਲੱਖ ਮਾੜਾ, ਅਸੀਂ ਉਹਨੂੰ ਮਾੜਾ ਨਹੀਂ ਕਹਿਣਾ, ਗੁਰੂ ਸਾਹਿਬ ਹਾਜ਼ਰ ਨਾਜ਼ਰ ਸਭ ਦੇਖ ਰਹੇ। ਮੈਨੂੰ ਬਾਅਦ ਚੋਂ ਪਹਿਲਾਂ ਉਹਨੂੰ ਨਹੀਂ ਜਿਹਨੂੰ ਮੇਰੇ ਤੋਂ ਜ਼ਿਆਦਾ ਲੋੜ ਹੈ। ਕਦੀ ਇਹ ਕਿਹਾ ਕਿਸੇ ਮਾੜੇ ਨੂੰ ਦੇਖ ਕੇ ਕਿ ਰੱਬਾ ਮੈਨੂੰ ਇਹ ਸਾਰਾ ਕੁਝ ਕਿਉਂ ਦੇ ਦਿੱਤਾ? ਜੇ ਦੋ ਤੁਹਾਡੇ ਘਰੇ ਤੁਹਾਡਾ ਬੱਚਾ ਰੋਟੀ ਖਾ ਕੇ ਰਾਤ ਨੂੰ ਪੇਟ ਭਰ ਕੇ ਸੁੱਤਾ ਤਾਂ ਦੇਖ ਲਓ ਕਿਤੇ ਗਲੀ ਗੁਆਂਢ 'ਚ ਕੋਈ ਭੁੱਖਾ ਤਾਂ ਨਹੀਂ ਸੁੱਤਾ ਹੋਇਆ। ਇੱਕ ਦੂਜੇ ਨਾਲ ਬਿਨਾਂ ਵੈਰ ਵਿਰੋਧ ਰੱਖੇ ਸਮਾਜ ਨੂੰ ਇਕੱਠੇ ਹੋ ਕੇ ਇੱਕ ਵਧੀਆ ਦਿਸ਼ਾ ਵੱਲ ਲੈ ਕੇ ਚੱਲੀਏ, ਮੱਤ ਲਈਏ ਆਪਣੇ ਗੁਰੂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੇ ਯੋਗ ਤਾਂ ਮੈਂ ਨਹੀਂ ਹੈਗਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਮੈਂ ਕੋਈ ਤੁਹਾਡੇ ਨਾਲ ਗਿਆਨ ਦੀ ਗੱਲ ਕਰਾਂ, ਕਿਉਂਕਿ ਅੱਜ ਮੈਂ ਜੋ ਵੀ ਹਾਂ ਉਹ ਸਾਰਾ ਕੁਝ ਗੁਰੂ ਗ੍ਰੰਥ ਸਾਹਿਬ ਜੀ ਕਰਕੇ ਇਹਨਾਂ ਤੋਂ ਸਿੱਖੇ ਹਾਂ। ਇਹਨਾਂ ਤੋਂ ਸਿੱਖ ਕੇ ਕੋਸ਼ਿਸ਼ ਕੀਤੀ ਜ਼ਿੰਦਗੀ ਦੇ ਵਿੱਚ ਕਿ ਅਸਲ ਜੀਵਨ ਦੇ ਵਿੱਚ ਆਉਣ ਦਾ, ਇਸ ਦੁਨੀਆ ਦੇ ਵਿੱਚ ਆਉਣ ਦਾ ਅਸਲ ਮਕਸਦ ਪਛਾਣਿਆ ਜਾਵੇ। ਕਿਉਂਕਿ ਹਰ ਬੱਚੇ ਨੂੰ, ਹਰ ਇਨਸਾਨ ਨੂੰ ਇੱਕ ਸੋਚ ਹੁੰਦੀ ਹੈ ਦਿਮਾਗ ਦੇ ਵਿੱਚ ਕਿ ਇਹ ਦੁਨੀਆ ਕਿਉਂ ਬਣੀ ਹੈ, ਤੁਸੀਂ ਦੁਨੀਆ ਦੇ ਵਿੱਚ ਆਏ ਕੀ ਕਰਨ ਹੋ। ਇਹ ਤਾਂ ਪੱਕਾ ਤੈਅ ਹੈ ਕਿ ਜੋ ਦੁਨੀਆ ਦੇ ਝਮੇਲੇ ਦੇ ਵਿੱਚ ਅਸੀਂ ਉਲਝੇ ਫਿਰਦੇ ਹਾਂ, ਇਹ ਤਾਂ ਪੱਕਾ ਨਹੀਂ ਕਰਨ ਆਏ ਅਸੀਂ, ਫਿਰ ਅਸੀਂ ਕਰਨ ਕੀ ਆਏ ਇਸ ਦੁਨੀਆ ਦੇ ਵਿੱਚ? ਜਿੰਨੀ ਕੁ ਮੈਨੂੰ ਸਮਝ ਹੁਣ ਤੱਕ ਮਿਲੀ ਹੈ, ਪਿੱਛੇ ਇੱਕ ਕਾਫੀ ਮਾੜਾ ਟਾਈਮ ਵੀ ਰਿਹਾ, ਲੋਕਾਂ ਨੇ ਨਹੀਂ ਪਛਾਣਿਆ ਕਿ ਜਦੋਂ ਨੌਜਵਾਨ ਮੁੰਡਾ ਨੌਜਵਾਨ ਉਮਰ ਦੇ ਵਿੱਚ ਕੋਈ ਕੰਮ ਕਰਦਾ ਤਾਂ ਲੋਕ ਅਕਸਰ ਸੋਚਦੇ ਨੇ ਕਿ ਕੋਈ ਮਕਸਦ ਹੋਏਗਾ, ਕਿਉਂਕਿ ਅੱਜ ਕੱਲ੍ਹ ਬਿਨਾਂ ਮਕਸਦ ਤੋਂ ਕੋਈ ਕਿਸੇ ਦੀ ਸੇਵਾ ਨਹੀਂ ਕਰਦਾ, ਕੋਈ ਕਿਸੇ ਨੂੰ ਚੰਗੀ ਸਲਾਹ ਵੀ ਨਹੀਂ ਦਿੰਦਾ। ਤਾਂ ਇਹ ਇਨਸਾਨੀ ਨੇਚਰ ਹੈ, ਹਿਊਮਨ ਨੇਚਰ ਹੈ ਕਿ ਹਰ ਬੰਦਾ ਸੋਚਦਾ ਹੈ ਕਿ ਜੇ ਕੋਈ ਇਹ ਕਾਰਜ ਕਰ ਰਹੇ ਨੇ, ਇਹਦੇ ਵਿੱਚ ਇਹਨਾਂ ਦਾ ਕੀ ਫਾਇਦਾ। ਤਾਂ ਜਦੋਂ ਮਾੜੇ ਟਾਈਮ ਦੇ ਵਿੱਚੋਂ ਗੁਜ਼ਰ ਰਹੇ ਸੀ ਤਾਂ ਸੰਤ ਬਾਬਾ ਗੁਰਜੀਤ ਸਿੰਘ ਜੀ ਨੇ ਹੁਕਮ ਕੀਤਾ, ਬੁਲਾਇਆ। ਔਰ ਉਸ ਦਿਨ ਮੈਨੂੰ ਇਦਾਂ ਲੱਗਿਆ ਕਿ ਜਿਵੇਂ ਸਾਰੇ ਪਾਸਿਓਂ ਗਾਲਾਂ ਪੈ ਰਹੀਆਂ ਤੇ ਇਹ ਮੈਨੂੰ ਸ਼ਾਬਾਸ਼ੀ ਦੇ ਰਹੇ ਨੇ, ਤੇ ਮੈਨੂੰ ਸਮਝ ਨਹੀਂ ਆ ਰਹੀ ਸੀ ਇਹ ਹੋ ਕੀ ਰਿਹਾ। ਔਰ ਇਹਨਾਂ ਨੇ ਬਿਠਾ ਕੇ ਕੋਲ ਦੋ ਘੰਟੇ ਗੁਰੂ ਤੇ ਭਰੋਸਾ ਆਲਰੇਡੀ ਅਸੀਂ ਬਹੁਤ ਕਰਦੇ ਹਾਂ, ਪਰ ਇਹਨਾਂ ਨੇ ਹੋਰ ਪੱਕਾ ਕੀਤਾ ਕਿ ਗੁਰੂ ਤੇ ਇਤਬਾਰ ਰੱਖੋ, ਗੁਰੂ ਤੇ ਵਿਸ਼ਵਾਸ ਕਰੋ, ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਹੋ ਜਾਏਗਾ। ਔਰ ਮੈਨੂੰ ਲੱਗਦਾ ਕਿ ਜਿਹੜੀ ਨੌਜਵਾਨ ਪੀੜ੍ਹੀ ਅੱਜ ਪੰਜਾਬ ਤੇ ਦਾਗ ਲੱਗਿਆ ਹੋਇਆ ਕਿ ਇਹ ਨਸ਼ਿਆਂ 'ਚ ਜਾ ਰਹੇ ਨੇ, ਬਾਹਰ ਜਾ ਰਹੇ ਨੇ, ਔਰ ਮੈਂ ਹਮੇਸ਼ਾ ਇੱਕ ਸਵਾਲ ਕਰਦਾ ਕਿ ਨੌਜਵਾਨ ਪੀੜ੍ਹੀ ਨੂੰ ਸਾਂਭੂਗਾ ਕੌਣ? ਉਹਨਾਂ ਨੂੰ ਸਾਂਭਣਗੇ ਜਿਹੜੇ ਵੱਡੇ ਪੁਰਖੇ ਸਾਡੇ ਆਲਰੇਡੀ ਸਾਡੇ ਸਮਾਜ ਦੇ ਵਿੱਚ ਰਹਿ ਰਹੇ ਨੇ। ਸੰਤ ਬਾਬਾ ਗੁਰਜੀਤ ਸਿੰਘ ਜੀ ਗੁਰੂ ਜੀ ਵੀ ਨੇ ਔਰ ਇਹ ਵੱਡੇ ਭਰਾ ਵੀ ਨੇ। ਇਹਨਾਂ ਨੇ ਕਦੀ ਬੁਲਾ ਕੇ ਕੋਈ ਐਦਾਂ ਦੀ ਗੱਲ ਨਹੀਂ ਕੀਤੀ, ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕੀਤੀ ਕਿ ਡੋਲਣਾ ਨਹੀਂ, ਪਿੱਛੇ ਮੁੜ ਕੇ ਨਹੀਂ ਦੇਖਣਾ, ਕਿ ਜੋ ਤੁਸੀਂ ਕਰ ਰਹੇ ਹੋ ਇਹਦੇ ਵਿੱਚ ਸਾਡੇ ਵੱਲੋਂ ਯੋਗਦਾਨ ਦੱਸੋ ਕੀ ਪਾਣਾ। ਤਾਂ ਮੈਂ ਅਕਸਰ ਕਹਿ ਦਿੰਦਾ, ਬਾਬਾ ਜੀ ਇੱਥੇ ਆਹ ਲੋੜ ਪੈ ਗਈ, ਇੱਥੇ ਆਹ ਲੋੜ ਪੈ ਗਈ। ਤਾਂ ਇਹਨਾਂ ਨੇ ਉਦੋਂ ਦਾ ਕਹਿਣਾ ਕਿ ਕੋਈ ਚੱਕਰ ਨਹੀਂ, ਤੇਰੀ ਜਿੱਥੇ ਕੋਈ ਲੋੜ ਅੜਦੀ ਹੈ ਤੂੰ ਸਾਨੂੰ ਹੁਕਮ ਕਰਨਾ। ਔਰ ਮੇਰੇ ਲਈ ਮੈਨੂੰ ਲੱਗਦਾ ਕਿ ਅਠਾਈ ਉਨੱਤੀ ਸਾਲ ਦੀ ਉਮਰ ਦੇ ਵਿੱਚ ਇੱਕ ਨੌਜਵਾਨ ਨੂੰ ਇੰਨਾ ਹੌਸਲਾ ਮਿਲਣਾ, ਕੋਈ ਨੌਜਵਾਨ ਕੋਈ ਨੌਜਵਾਨ ਕੁੜੀ ਮੁੰਡਾ ਕੋਈ ਇਹ ਪੈਸਿਆਂ ਦੇ ਭੁੱਖੇ ਨਹੀਂ ਹੁੰਦੇ। ਘਰ ਦੇ ਵਿੱਚ ਜੇ ਤੁਹਾਡੇ ਬੱਚੇ ਦੇ ਨੰਬਰ ਘੱਟ ਵੀ ਆ ਜਾਣ ਤਾਂ ਮਾਂ-ਬਾਪ ਫਿਰ ਵੀ ਕਹਿ ਦੇਣ ਕਿ ਕੋਈ ਗੱਲ ਨਹੀਂ ਪੁੱਤ, ਸ਼ਾਬਾਸ਼, ਤੂੰ ਅਗਲੀ ਵਾਰੀ ਹੋਰ ਮਿਹਨਤ ਕਰੀ, ਉਹਨੂੰ ਹੋਰ ਜੋਸ਼ ਚੜ੍ਹ ਜਾਂਦਾ। ਔਰ ਸਾਡੇ ਸਮਾਜ ਦੇ ਵਿੱਚ ਸਭ ਤੋਂ ਜ਼ਿਆਦਾ ਕਮੀ ਹੈ ਕਿਸੇ ਨੂੰ ਚੰਗੇ ਦੋ ਬੋਲ ਬੋਲਣ ਦੀ। ਜਦੋਂ ਤਾਂ ਅਸੀਂ ਕਿਸੇ ਦੀ ਬੁਰਾਈ ਕਰਨੀ ਹੁੰਦੀ ਹੈ ਤਾਂ ਰੱਜ ਕੇ ਉਹਨੂੰ ਸੌ ਗਾਲਾਂ ਕੱਢਦੇ ਹਾਂ, ਉਹਨੂੰ ਨਹੀਂ ਵੀ ਮਿਲੇ ਹੁੰਦੇ ਫਿਰ ਵੀ ਉਹਦੀ ਨਿੰਦਿਆ ਚੁਗਲੀ ਕਰ ਦਿੰਦੇ ਹਾਂ ਕਿ ਹਾਂ ਹਾਂ ਉਹ ਤਾਂ ਹੈ ਹੀ ਮਾੜਾ। ਔਰ ਮੈਨੂੰ ਲੱਗਦਾ ਕਿ ਅਸੀਂ ਜਾਣੇ ਅਣਜਾਣੇ ਦੇ ਵਿੱਚ ਆਪਣੇ ਮਾੜੇ ਕਰਮ ਲਿਖ ਰਹੇ ਹਾਂ। ਔਰ ਜੇ ਅਸੀਂ ਸ਼ਾਬਾਸ਼ੀ ਦਈਏ ਦੇਖੋ, ਅਸਲ ਭੁਗਤਾਨ ਤਾਂ ਪਰਮਾਤਮਾ ਨੇ ਕਰਮਾਂ ਦਾ ਤੁਹਾਡਾ ਕਰਨਾ ਹੀ ਕਰਨਾ। ਮੇਰੇ ਬੋਲ ਚੰਗੇ ਬੋਲਣ ਨਾਲ ਮੇਰੇ ਚੰਗੇ ਕਰਮ ਨਹੀਂ ਲਿਖੇ ਜਾਣੇ, ਮੇਰੇ ਮਾੜੇ ਬੋਲਣ ਨਾਲ ਮੇਰੇ ਮਾੜੇ ਨਹੀਂ ਲਿਖੇ ਜਾਣੇ। ਕਰਮਾਂ ਦਾ ਹਿਸਾਬ ਕਿਤਾਬ ਤਾਂ ਤੁਹਾਡਾ ਹੋਣਾ ਹੀ ਹੈ, ਪਰ ਹਾਂ, ਪਰਮਾਤਮਾ ਵੀ ਕਹਿਣਗੇ ਕਿ ਜੇ ਇਸ ਬੰਦੇ ਨੇ ਕਦੀ ਮੂੰਹ ਖੋਲ੍ਹਿਆ ਤਾਂ ਲੋਕਾਂ ਦੀ ਚੰਗਿਆਈ ਲਈ ਮੂੰਹ ਖੋਲ੍ਹਿਆ, ਕਦੀ ਕਿਸੇ ਦੀ ਮਾੜੀ ਗੱਲ ਲਈ ਮੂੰਹ ਨਹੀਂ ਖੋਲ੍ਹਿਆ। ਔਰ ਮੈਨੂੰ ਲੱਗਦਾ ਕਿ ਇਹ ਵੀ ਬਹੁਤ ਵੱਡੇ ਕਰਮ ਨੇ। ਔਰ ਅੱਜ ਇਸ ਦਰਬਾਰ ਤੇ ਖਾਸ ਕਰ ਅੱਜ ਮੇਰੇ ਪਿਤਾ ਸ਼੍ਰੀ ਦਾ ਮਿਸਟਰ ਰਾਜਕੁਮਾਰ ਕਵਾਤਰਾ ਜੀ ਦਾ ਜਨਮ ਦਿਨ ਹੈ, ਤਾਂ ਉਸ ਮੌਕੇ ਤੇ ਮੈਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਨ ਦਾ ਔਰ ਤੁਹਾਡੇ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਕਿਉਂਕਿ ਅਸੀਂ ਕਹਿ ਦਿੰਦੇ ਹਾਂ, ਕਿਉਂਕਿ ਸਦੀਆਂ ਤੋਂ ਚੰਗੀਆਂ ਚੰਗੀਆਂ ਗੱਲਾਂ ਹੁੰਦੀਆਂ ਆ ਰਹੀਆਂ, ਇੰਟਰਵਿਊ ਤੇ ਵੀ ਹੁੰਦੀਆਂ, ਭਾਸ਼ਣਾਂ 'ਚ ਵੀ ਹੁੰਦੀਆਂ, ਸਮਾਗਮਾਂ ਤੇ ਵੀ ਹੁੰਦੀਆਂ। ਰੌਲਾ ਤਾਂ ਅਮਲ ਦਾ ਕਿ ਆਪਾਂ ਅਮਲ ਕਦੋਂ ਕਰੀਏ। ਔਰ ਅੱਜ ਇੱਕ ਛੋਟੀ ਜਿਹੀ ਗੱਲ ਆਪਾਂ ਪੱਲੇ ਬੰਨ੍ਹ ਕੇ ਲੈ ਕੇ ਜਾਈਏ ਕਿ ਆਪਾਂ ਕਿਸੇ ਦੀ ਚੁਗਲੀ ਨਹੀਂ ਕਰਨੀ। ਕੋਈ ਲੱਖ ਮਾੜਾ, ਅਸੀਂ ਉਹਨੂੰ ਮਾੜਾ ਨਹੀਂ ਕਹਿਣਾ। ਗੁਰੂ ਸਾਹਿਬ ਹਾਜ਼ਰ ਨਾਜ਼ਰ ਸਭ ਦੇਖ ਰਹੇ, ਉਹ ਇਹ ਵੀ ਦੇਖ ਰਹੇ ਨੇ ਅਨਮੋਲ ਮਾਈਕ ਤੇ ਕੀ ਬੋਲ ਰਿਹਾ, ਉਹ ਇਹ ਵੀ ਦੇਖ ਰਹੇ ਨੇ ਇਹਦੇ ਅੰਦਰ ਕੀ ਚੱਲ ਰਿਹਾ। ਔਰ ਉਹਨਾਂ ਨੇ ਫਲ ਤੁਹਾਡੇ ਅੰਦਰ ਦਾ ਦੇਣਾ, ਨਾ ਕਿ ਮਾਈਕ ਤੇ ਬੋਲੇ ਦਾ ਦੇਣਾ। ਕਿਉਂਕਿ ਮਾਈਕ ਤੇ ਤਾਂ ਬੋਲਣਾ ਇੱਕ ਇੱਕ ਸਿੱਖਿਆ ਵਾਲੀ ਚੀਜ਼ ਹੈ, ਕੋਈ ਵੀ ਸਿੱਖ ਸਕਦਾ। ਲੋਕਾਂ ਨੂੰ ਪ੍ਰਭਾਵਿਤ ਕਰਨਾ, ਲੋਕਾਂ ਨੂੰ ਆਪਣੇ ਵੱਲ ਅਟਰੈਕਟ ਕਰਨਾ ਕਿ ਵਾਹ ਜੀ ਵਾਹ, ਕਿੰਨਾ ਮੁੰਡਾ ਸੋਹਣਾ ਬੋਲਦਾ, ਕਿੰਨਾ ਵਧੀਆ ਬੋਲਦਾ। ਪਰ ਕਰਮ ਦਾ ਫਲ ਤੁਹਾਡੇ ਤੁਹਾਡੇ ਕਰਮਾਂ ਦਾ ਮਿਲਣਾ ਕਿ ਤੁਸੀਂ ਕਰ ਕੀ ਰਹੇ ਹੋ ਜ਼ਿੰਦਗੀ 'ਚ। ਔਰ ਜਿਵੇਂ ਬਾਬਾ ਜੀ ਨੇ ਦੱਸਿਆ ਕਿ Ek Zaria ਫਾਊਂਡੇਸ਼ਨ ਪਿਛਲੇ ਦਸ ਸਾਲ ਤੋਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਸ਼ੁਰੂ ਹੋਈ ਸੀ ਤੇ ਉਹੀ ਸਭ ਕੁਝ ਚਲਾ ਰਹੇ ਹਨ ਔਰ ਉਹੀ ਸਭ ਕੁਝ ਨੇ। ਇਸ ਦੁਨੀਆ ਦੇ ਸ਼ੁਰੂ ਹੋਣ ਤੋਂ ਪਹਿਲਾਂ ਵੀ ਵਾਹਿਗੁਰੂ ਸੀ, ਦੁਨੀਆ ਦੇ ਚੱਲਣ ਤੇ ਵੀ ਵਾਹਿਗੁਰੂ ਹੈ ਤੇ ਦੁਨੀਆ ਤੋਂ ਬਾਅਦ ਵੀ ਵਾਹਿਗੁਰੂ ਨੇ ਹੀ ਰਹਿਣਾ। ਇੱਕੋ ਹੀ ਚੀਜ਼ ਹੈ ਜਿਹੜੀ ਉਹ ਅਨਮੋਲ ਹੈ, ਜਾਂ ਕਹਿ ਲਓ ਜਿਹੜੀ ਉਹ ਹਮੇਸ਼ਾ ਦੇ ਲਈ ਅਮਰ ਹੈ, ਉਹ ਹੈ ਪਰਮਾਤਮਾ ਦਾ ਨਾਮ। ਤੇ ਜਿੰਨਾ ਹੋ ਸਕੇ ਪਰਮਾਤਮਾ ਦਾ ਸ਼ੁਕਰ ਕਰੋ। ਜਿਵੇਂ ਗੁਰੂ ਦੇ ਲੜ ਲਾ ਕੇ ਬਾਬਾ ਜੀ ਨੇ ਦੱਸਿਆ ਕਿ ਆਪਣਾ ਜੀਵਨ ਸਫਲ ਕਰੋ, ਉਹਦੇ ਨਾਲ ਨਾਲ ਜੇ ਕਦੀ ਜ਼ਿੰਦਗੀ 'ਚ ਗਿਲਾ ਸ਼ਿਕਵਾ ਹੋਵੇ ਵੀ ਆਪਣੇ ਜੀਵਨ ਦੇ ਨਾਲ, ਤਾਂ ਉਹਨਾਂ ਲੋਕਾਂ ਨੂੰ ਜਾ ਕੇ ਜੀਵਨ ਬਾਰੇ ਪੁੱਛੋ ਜਿਨ੍ਹਾਂ ਕੋਲੋਂ ਸਹੂਲਤਾਂ ਹੈ ਨਹੀਂ ਜਿਹੜੀਆਂ ਸਾਰੀਆਂ ਤੁਹਾਡੇ ਕੋਲ। ਬਹੁਤ ਘੱਟ ਲੋਕ ਨੇ ਜਿਹੜੇ ਗੁਰੂ ਦਾ ਸਤਸੰਗ ਸੁਣ ਪਾਉਂਦੇ ਨੇ, ਅਗਲੀ ਸਵੇਰ ਨਹੀਂ ਉੱਠ ਪਾਉਂਦੇ। ਅੱਜ ਤੁਹਾਨੂੰ ਇੰਨੀ ਵਧੀਆ ਸਵੇਰ ਪਰਮਾਤਮਾ ਨੇ ਦਿੱਤੀ ਹੈ, ਕੋਸ਼ਿਸ਼ ਕਰੋ ਆਪਣੀ ਜ਼ਿੰਦਗੀ ਦੇ ਵਿੱਚ। ਕੋਈ ਵੀ ਬੰਦਾ ਪਰਫੈਕਟ ਨਹੀਂ ਹੁੰਦਾ ਕਿ ਕੋਈ ਵੀ ਜੰਮਦਾ ਹੀ, ਕੋਈ ਮਾਂ ਦੇ ਕੁੱਖੋਂ ਮਾਂ ਦੇ ਕੁੱਖੋਂ ਕੋਈ ਜੰਮਦਾ ਹੀ ਬਹੁਤ ਵਧੀਆ ਬੰਦਾ ਨਹੀਂ ਬਣ ਜਾਂਦਾ, ਪਰ ਹਾਂ ਆਪਣੀਆਂ ਕਮੀਆਂ ਪਛਾਣਨੀਆਂ ਤੇ ਉਹਨੂੰ ਮੰਨਣੀਆਂ ਤੇ ਉਹਨੂੰ ਬਦਲਣਾ, ਇਹੀ ਜ਼ਿੰਦਗੀ। ਸਾਰਾ ਦਿਨ ਲੋਕਾਂ ਦੀਆਂ ਗੱਲਾਂ ਕਰਨੀਆਂ, ਸਾਰਾ ਦਿਨ ਚੁਗਲੀਆਂ ਕਰਨੀਆਂ, ਗੁਆਂਢੀਆਂ ਤੋਂ ਸੜੀ ਜਾਣਾ, ਸਗੋਂ ਕਿ ਇਹ ਕਰਿਆ ਕਰੋ ਸਵੇਰੇ ਉੱਠ ਕੇ ਅਰਦਾਸ ਕਿ ਪ੍ਰਮਾਤਮਾ ਮੈਨੂੰ ਬਾਅਦ ਚੋਂ ਪਹਿਲਾਂ ਉਹਨੂੰ ਦੇਈਂ ਜਿਹਨੂੰ ਮੇਰੇ ਤੋਂ ਜ਼ਿਆਦਾ ਲੋੜ ਹੈ। ਅਸੀਂ ਸਾਰੇ ਕੀ ਕਰ ਰਹੇ ਹਾਂ ਕਿ ਰੱਬਾ ਮੈਨੂੰ ਦੇ ਦੇ, ਰੱਬਾ ਮੈਨੂੰ ਦੇ ਦੇ, ਰੱਬਾ ਮੈਨੂੰ ਦੇ ਦੇ। ਅਸੀਂ ਕਦੀ ਨਹੀਂ ਮੰਗਦੇ ਕਿ ਪ੍ਰਮਾਤਮਾ ਤੂੰ ਜ਼ਿਆਦਾ ਸਮਝਦਾਰ ਹੈ, ਜ਼ਿਆਦਾ ਸਿਆਣਾ, ਸਾਡੇ ਤੋਂ ਜ਼ਿਆਦਾ ਜਿਹਨੂੰ ਪਹਿਲਾਂ ਲੋੜ ਹੈ ਪਹਿਲਾਂ ਉਹਨੂੰ ਦੇ ਦੇ। ਹੋ ਸਕਦਾ ਤੁਹਾਡੇ ਨਿਆਣੇ ਲਈ ਘਰ 'ਚ ਤੁਹਾਡੇ ਚਾਰ ਰੋਟੀਆਂ ਪੱਕੀਆਂ ਹੋਣ, ਤੁਸੀਂ ਚਾਰ ਹੋਰ ਮੰਗ ਰਹੇ ਹੋ। ਕਿਸੇ ਮਾਂ ਕੋਲ ਆਪਣੇ ਜਵਾਕ ਵਾਸਤੇ ਇੱਕ ਰੋਟੀ ਵੀ ਨਾ ਹੋਵੇ। ਕਿੰਨੀਆਂ ਦੁਆਵਾਂ ਦੇਗੀ ਉਹ ਮਾਂ ਜੇ ਤੁਸੀਂ ਇੱਕ ਰੋਟੀ ਉਹਨੂੰ ਵੀ ਦੇ ਦੋਗੇ। ਕਿੰਨੀਆਂ ਦੁਆਵਾਂ ਦੇਗੀ ਉਹ ਮਾਂ ਜੇ ਕਿਸੇ ਕੋਲ ਆਪਣੇ ਇਲਾਜ ਜੋਗੇ ਪੈਸੇ ਨਹੀਂ ਹੈਗੇ, ਤੁਸੀਂ ਉਹਦੀ ਥੋੜ੍ਹੀ ਜਿਹੀ ਮਦਦ ਕਰ ਦੋ। ਇਸ ਤੋਂ ਵੱਡੀ ਦੁਨੀਆ ਦੇ ਵਿੱਚ ਕੋਈ ਸੇਵਾ ਨਹੀਂ। ਔਰ ਦਾਸ ਸਾਡੀ ਇੱਕ N G O Ek Zaria foundation medical field ਦੇ ਵਿੱਚ ਹਸਪੀਟਲਾਂ ਦੇ ਵਿੱਚ ਜਿਹੜੇ ਲੋਕ ਆਪਣਾ ਇਲਾਜ ਨਹੀਂ ਕਰਾ ਸਕਦੇ, ਉਹਨਾਂ ਦੀ ਸੇਵਾ ਪਰਮਾਤਮਾ ਸਾਡੇ ਕੋਲ ਲੈ ਰਹੇ ਨੇ ਪਿਛਲੇ ਦਸ ਸਾਲਾਂ ਤੋਂ। ਸਾਡੀ ਐਨ ਜੀ ਓ ਦਾ ਕੋਈ ਖਾਤਾ ਨੰਬਰ ਨਹੀਂ ਹੈ, ਕੋਈ ਦਾਨ ਪੁੰਨ ਨਹੀਂ ਹੈ। ਸਿੱਧਾ ਜਿਨ੍ਹਾਂ ਨੇ ਮਦਦ ਕਰਨੀ ਹੈ ਉਹ ਉੱਥੇ ਹੀ ਜਗ੍ਹਾ ਤੇ ਪਹੁੰਚਦੇ ਨੇ, ਜਿਨ੍ਹਾਂ ਨੂੰ ਮਦਦ ਚਾਹੀਦੀ ਹੈ ਉਹ ਵੀ ਉੱਥੇ ਹੀ ਪਹੁੰਚਦੇ ਨੇ। ਹਜੇ ਕੱਲ੍ਹ ਦੀ ਘਟਨਾ ਇੱਕ, ਕੱਲ੍ਹ ਇਹ ਘਟਨਾ ਸਾਡੇ Instagram Facebook page ਤੇ ਪਈ ਵੀ ਹੈ, ਤੁਸੀਂ ਜ਼ਰੂਰ ਦੇਖਿਓ। ਗਿਆਰਾਂ ਸਾਲ ਦਾ ਬੱਚਾ ਜਿਹੜਾ ਪਿਛਲੇ ਪੰਦਰਾਂ ਮਹੀਨਿਆਂ ਤੋਂ ਕੋਮਾ ਦੇ ਵਿੱਚ ਹੈ, ਤੁਹਾਡੇ ਰਾਏਕੋਟ ਦਾ ਹੀ ਪੇਸ਼ੈਂਟ ਹੈ। ਹੁਣ ਇਸ ਤੋਂ ਬਾਅਦ ਉਹਨਾਂ ਦੇ ਘਰ ਜਾਣਾ। ਰਾਏਕੋਟ ਦਾ ਮਰੀਜ਼ ਹੈ, ਬਾਰਾਂ ਸਾਲ ਦਾ ਬੱਚਾ ਹੈ, ਤੇਰਾਂ ਗਿਆਰਾਂ ਸਾਲ ਦਾ, ਪੰਦਰਾਂ ਮਹੀਨੇ ਤੋਂ ਕੋਮਾ ਦੇ ਵਿੱਚ ਹੈ, ਬੋਲ ਨਹੀਂ ਸਕਦਾ। ਔਰ ਉਸ ਬੱਚੇ ਦੀ ਤਸਵੀਰ ਦੇਖ ਦੇਖ ਕੇ ਬਾਰ-ਬਾਰ ਇਹੀ ਦਿਮਾਗ ਦੇ ਵਿੱਚ ਆਉਂਦਾ ਹੈ ਕਿ ਰੱਬਾ ਸਾਡੇ 'ਚ ਖਾਸ ਕੀ ਹੈ। ਅਸੀਂ ਹਮੇਸ਼ਾ ਪੁੱਛਦੇ ਹਾਂ ਨਾ, ਰੱਬ ਨਾਲ ਗਿਲੇ ਸ਼ਿਕਵੇ ਕਰਦੇ ਹਾਂ ਕਿ ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਉਹ ਨਹੀਂ ਦਿੱਤਾ। ਕਦੀ ਇਹ ਕਿਹਾ ਕਿਸੇ ਮਾੜੇ ਨੂੰ ਦੇਖ ਕੇ ਕਿ ਰੱਬਾ ਮੈਨੂੰ ਇਹ ਸਾਰਾ ਕੁਝ ਕਿਉਂ ਦੇਤਾ? ਅੱਜ ਮੈਂ ਜ਼ੁਬਾਨ ਨਾਲ ਬੋਲ ਕਿਉਂ ਪਾ ਰਿਹਾ? ਕਰੋਨਾ ਦੇ ਵਿੱਚ ਕਿੰਨੇ ਲੋਕ ਦੁਨੀਆ 'ਚੋਂ ਚਲੇ ਗਏ, ਮੈਂ ਕਿਉਂ ਜਿੰਦਾ? ਮੇਰੇ ਹੱਥ ਪੈਰ ਕਿਉਂ ਠੀਕ ਨੇ? ਮੈਂ ਅੱਖਾਂ ਨਾਲ ਕਿਉਂ ਦੇਖ ਪਾਨਾ? ਮੈਂ ਰੋਟੀ ਖਾ ਕੇ ਜੀਭ ਨਾਲ ਸਵਾਦ ਕਿਉਂ ਲੈ ਪਾਨਾ? ਅਸੀਂ ਕਦੀ ਸ਼ੁਕਰ ਨਹੀਂ ਕਰਦੇ ਉਹਦੇ, ਅਸੀਂ ਹਮੇਸ਼ਾ ਹੀ ਗਿਲਾ ਸ਼ਿਕਵੇ ਤੇ ਰਹੇ ਰਹਿੰਦੇ ਹਾਂ ਕਿ ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਆਹ ਨਹੀਂ ਦਿੱਤਾ। ਸ਼ੁਕਰ ਤੇ ਆਜੋ, ਜੋ ਹੈ ਸਭ ਸ਼ੁਕਰ ਹੈ, ਉਹਦੀ ਕਿਰਪਾ ਹੈ, ਉਹਦੀ ਮੌਜ ਹੈ। ਜੇ ਉਹਨੂੰ ਸਾਨੂੰ ਰਵਾ ਕੇ ਹੀ ਮਜ਼ਾ ਆਉਂਦਾ ਤਾਂ ਮੈਂ ਰੋ ਕੇ ਵੀ ਰਾਜ਼ੀ ਹਾਂ, ਕਿਉਂਕਿ ਜੇ ਉਹ ਸਾਡਾ ਸਭ ਕੁਝ ਹੈ ਤੇ ਉਹਨੂੰ ਲੱਗਦਾ ਸਾਨੂੰ ਰਵਾਣਾ ਚੰਗਾ ਹੈ, ਤਾਂ ਅਸੀਂ ਰੋ ਕੇ ਵੀ ਖੁਸ਼ ਹਾਂ, ਕਿਉਂਕਿ ਉਹਨੂੰ ਚੰਗਾ ਲੱਗ ਰਿਹਾ ਸਾਨੂੰ ਰਵਾਣਾ। ਇਸ ਕਰਕੇ ਸਰੈਂਡਰ ਕਰ ਦਿਓ ਪੂਰਾ ਪਰਮਾਤਮਾ ਦੇ ਅੱਗੇ। ਕੋਸ਼ਿਸ਼ ਕਰੋ ਆਪਣੇ ਵੱਲੋਂ ਕਿ ਕਿਸੇ ਦਾ ਮਾੜਾ ਨਾ ਹੋਵੇ, ਜਾਣੇ ਅਣਜਾਣੇ ਚ ਹੋ ਜਾਵੇ ਤਾਂ ਉਹ ਤਾਂ ਗੁਰੂ ਸਾਹਿਬ ਨੂੰ ਵੀ ਪਤਾ ਹੈ, ਪਰ ਜਾਣ ਕੇ ਕਦੀ ਕਿਸੇ ਦੀ ਨਿੰਦਿਆ ਕਰਨੀ, ਚੁਗਲੀ ਕਰਨੀ, ਮੈਨੂੰ ਲੱਗਦਾ ਕਿ ਇਹ ਸਭ ਤੋਂ ਵੱਡਾ ਪਾਪ ਹੈ। ਔਰ ਉਹ ਗਿਆਰਾਂ ਸਾਲ ਦਾ ਬੱਚਾ ਜਿਹਦੀ ਮਾਂ ਇੱਕ ਹਫ਼ਤਾ ਪਹਿਲਾਂ ਉਹਨੂੰ ਛੱਡ ਕੇ ਚਲੀ ਗਈ ਕਿਉਂਕਿ ਉਹਦੇ ਕੋਲ ਉਹਦੀ ਸੇਵਾ ਨਹੀਂ ਹੋ ਰਹੀ, ਤੇ ਬਾਪ ਵਿਚਾਰਾ ਮਹੀਨੇ ਦਾ ਚਾਲੀ ਹਜ਼ਾਰ ਰੁਪਏ ਖਰਚਾ ਹੈ ਦਵਾਈਆਂ ਦਾ, ਉਹਦੇ ਇਲਾਜ ਦਾ, ਉਹਦੇ ਦੁੱਧ ਦਾ, ਉਹਦਾ ਕੀ ਹਾਲ ਸੀ ਇਹ ਤੁਸੀਂ ਵੀਡੀਓ ਦੇਖ ਕੇ ਮਹਿਸੂਸ ਕਰ ਸਕਦੇ ਹੋ। ਜੇ ਹੋਰ ਜ਼ਿਆਦਾ ਮਹਿਸੂਸ ਕਰਨਾ ਤਾਂ ਆਪਣੇ ਤੇ ਲਾ ਕੇ ਮਹਿਸੂਸ ਕਰ ਲਓ ਕਿ ਸਾਡਾ ਬੱਚਾ ਹੋਵੇ, ਸਾਡੀ ਮਾਂ ਹੋਵੇ, ਸਾਡਾ ਬਾਪ ਹੋਵੇ, ਸਾਡਾ ਗੁਰੂ ਹੋਵੇ ਤੇ ਸਾਡੀ ਅੱਖਾਂ ਦੇ ਮੂਹਰੇ ਉਹਦੇ ਕੋਲ ਇਲਾਜ ਜੋਗੇ ਪੈਸੇ ਨਾ ਹੋਣ, ਜਿਹਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਤੁਹਾਡੇ ਦਿਲ ਤੇ ਕੀ ਬੀਤੇਗੀ? ਉਦੋਂ ਅਸੀਂ ਦਰ ਦਰ ਲੱਭਦੇ ਫਿਰਾਂਗੇ ਕਿ ਕਿਤੋਂ ਪਰਮਾਤਮਾ ਦੀ ਕਿਰਪਾ ਹੋ ਜਾਵੇ। ਤਾਂ ਸ਼ੁਕਰ ਕਰਿਆ ਕਰੋ ਪਰਮਾਤਮਾ ਦਾ ਹਰ ਟਾਈਮ ਕਿ ਸਾਨੂੰ ਜੋ ਦਿੱਤਾ, ਜਿਵੇਂ ਦਿੱਤਾ, ਲੱਖ ਲੱਖ ਸ਼ੁਕਰ ਹੈ। ਔਰ ਜਿੰਨਾ ਹੋ ਸਕੇ ਗੁਰੂ ਦੀ ਸੰਗਤ ਕਰੋ, ਗੁਰਬਾਣੀ ਨਾਲ ਜੁੜੋ ਔਰ ਪਰਮਾਤਮਾ ਦੇ ਸੱਚੇ ਭਗਤ, ਸੱਚੇ ਬੱਚੇ ਬਣ ਕੇ ਕੋਸ਼ਿਸ਼ ਕਰੋ ਇੱਕ ਵਧੀਆ ਜ਼ਿੰਦਗੀ ਬਤੀਤ ਕੀਤੀ ਜਾਵੇ, ਕਿਉਂਕਿ ਹੋਰ ਕੋਈ ਮਕਸਦ ਜ਼ਿੰਦਗੀ ਦੇ ਵਿੱਚ ਮੈਨੂੰ ਨਜ਼ਰ ਆ ਨਹੀਂ ਰਿਹਾ, ਕਿਉਂਕਿ ਸਾਨੂੰ ਤਾਂ ਆਪਣੇ ਪੜਦਾਦਿਆਂ ਦਾ ਨਾਮ ਵੀ ਨਹੀਂ ਯਾਦ। ਤੁਹਾਨੂੰ ਕੀ ਉਮੀਦ ਹੈ ਕਿ ਤੁਹਾਡੀ ਔਲਾਦ ਅੱਗੋਂ ਤੁਹਾਡਾ ਨਾਮ ਯਾਦ ਰੱਖੇਗੀ? ਇਹ ਤਾਂ ਜਿੰਦੇ ਜੀ ਜਿੰਨੀ ਦੇਰ ਪਰਮਾਤਮਾ ਨੇ ਤੁਹਾਨੂੰ ਇਹ ਸਰੀਰ ਦੇ ਵਿੱਚ ਸਾਹ ਦਿੱਤੇ ਨੇ, ਕਿਰਾਏ ਦਾ ਮਕਾਨ ਹੈ, ਇਹ ਛੱਡਣਾ ਹੀ ਪੈਣਾ ਇੱਕ ਦਿਨ। ਫਿਰ ਇਹਨੂੰ ਭਾਵੇਂ ਵੀਹ ਸਾਲ ਦੀ ਉਮਰ ਦੇ ਵਿੱਚ ਸੋਚ ਲਓ, ਫਿਰ ਭਾਵੇਂ ਅੱਸੀ ਸਾਲ ਦੀ ਉਮਰ ਦੇ ਵਿੱਚ ਸੋਚ ਲਓ, ਜਿੰਨੇ ਕੁ ਸਾਹ ਪਰਮਾਤਮਾ ਨੇ ਬਖਸ਼ੇ ਨੇ, ਹਮੇਸ਼ਾ ਸ਼ੁਕਰ ਕਰੋ, ਲੱਖ ਲੱਖ ਸ਼ੁਕਰ ਕਰੋ ਕਿ ਸਾਨੂੰ ਤੂੰ ਲੱਖਾਂ ਕਰੋੜਾਂ ਨਾਲੋਂ ਚੰਗਾ ਬਣਾਇਆ। ਅੱਜ ਜਿਹੜੀ ਜ਼ਿੰਦਗੀ ਤੁਸੀਂ ਜੀ ਰਹੇ ਹੋ, ਲੱਖਾਂ ਬੰਦਿਆਂ ਦੀ ਖੁਆਇਸ਼ ਹੋਏਗੀ, ਲੱਖਾਂ ਬੰਦਿਆਂ ਦੀ। ਅੱਜ ਤੁਸੀਂ ਸਾਰੇ ਹੱਥਾਂ ਵਾਲੇ ਬੈਠੇ ਹੋ, ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਹੱਥ ਹੈ ਨਹੀਂ, ਜਿਨ੍ਹਾਂ ਕੋਲ ਲੱਤ ਹੈ ਨਹੀਂ, ਜਿਨ੍ਹਾਂ ਕੋਲ ਪੁੱਛਣ ਨੂੰ ਕੋਈ ਰਿਸ਼ਤਾ ਹੈ ਨਹੀਂ।
ਮੈਂ ਬੇਨਤੀ ਕਰਾਂਗਾ ਜਿੰਨੇ ਵੀ ਨੌਜਵਾਨ ਵੀਰ, ਜਿੰਨੇ ਵੀ ਤੁਸੀਂ ਮੇਰੇ ਤੋਂ ਸਾਰੇ ਵੱਡੇ ਬੈਠੇ ਹੋ ਉਮਰ ਦੇ ਵਿੱਚ, ਮੈਂ ਕੋਈ ਇੰਨਾ ਸਿਆਣਾ ਨਹੀਂ ਹੈਗਾ, ਪਰ ਜਿੰਨਾ ਕਿ ਮੈਨੂੰ ਗੁਰੂ ਨਾਲ ਲੜ ਗੁਰੂ ਦੇ ਲੜ ਲੱਗ ਕੇ ਜਿੰਨੀ ਕੁ ਮੈਨੂੰ ਜ਼ਿੰਦਗੀ ਦੀ ਸਮਝ ਆਈ ਹੈ, ਉਹ ਇਹੀ ਆਈ ਹੈ ਕਿ ਜਿੰਨਾ ਹੋ ਸਕੇ ਮਦਦ ਕਰੋ ਕਿਸੇ ਦੀ, ਜਿੰਨੀ ਹੋ ਸਕੇ। ਜੇ ਘਰ ਦੇ ਵਿੱਚ ਤੁਹਾਡੀ ਸੱਸ ਵੀ ਹੈ ਤਾਂ ਉਹਨੂੰ ਵੀ ਐਂ ਪੂਜੋ ਕਿ ਜਿਵੇਂ ਤੁਸੀਂ ਆਪਣੇ ਗੁਰੂ ਨੂੰ ਪੂਜ ਰਹੇ ਹੋ। ਜੇ ਤੁਹਾਡੀ ਨੂੰਹ ਹੈ ਤਾਂ ਉਹਨੂੰ ਐਂ ਪੂਜੋ ਕਿ ਜਿਵੇਂ ਤੁਹਾਡੀ ਉਹ ਕੁੜੀ ਹੈ ਜਾਂ ਤੁਹਾਡਾ ਉਹ ਆਪਣਾ ਰਿਸ਼ਤਾ ਹੈ। ਇਹ ਲੜਾਈਆਂ ਝਗੜੇ ਬਹੁਤ ਸਾਲਾਂ ਤੋਂ ਚੱਲਦੇ ਆ ਰਹੇ ਨੇ ਔਰ ਮੈਨੂੰ ਨਹੀਂ ਪਤਾ ਕਿ ਇਹ ਕਿੰਨੇ ਸਾਲਾਂ ਤੱਕ ਚੱਲਣੇ ਨੇ, ਪਰ ਮੈਨੂੰ ਲੱਗਦਾ ਕਿ ਜਿੰਨੇ ਕੁ ਵੀ ਇਹ ਕੰਨ ਆਵਾਜ਼ ਸੁਣ ਰਹੇ ਨੇ, ਮੇਰੀ ਗੱਲ ਨਾ ਮੰਨੋ, ਗੁਰੂ ਦੇ ਲੜ ਲੱਗੋ ਔਰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠੋ। ਜੇ ਦੋ ਤੁਹਾਡੇ ਘਰੇ ਤੁਹਾਡਾ ਬੱਚਾ ਰੋਟੀ ਖਾ ਕੇ ਰਾਤ ਨੂੰ ਪੇਟ ਭਰ ਕੇ ਸੁੱਤਾ ਤਾਂ ਦੇਖ ਲਓ ਕਿਤੇ ਗਲੀ ਗੁਆਂਢ 'ਚ ਕੋਈ ਭੁੱਖਾ ਤਾਂ ਨਹੀਂ ਸੁੱਤਾ ਹੋਇਆ। ਕਦੀ ਵੀ ਜ਼ਿੰਦਗੀ ਦੇ ਵਿੱਚ ਤੁਹਾਡਾ ਕੁਝ ਦਿੱਤਾ, ਕਿਸੇ ਨੂੰ ਮਦਦ ਕੀਤੀ, ਇਹ ਵਿਅਰਥ ਨਹੀਂ ਜਾ ਸਕਦੀ। ਬਾਕੀ ਜ਼ਿੰਦਗੀ 'ਚ ਸਭ ਕੁਝ ਵਿਅਰਥ ਜਾ ਸਕਦਾ, ਕਦੀ ਕਿਸੇ ਦੀ ਮਦਦ ਕੀਤੀ ਵਿਅਰਥ ਨਹੀਂ ਜਾ ਸਕਦੀ, ਕਿਉਂਕਿ ਪਰਮਾਤਮਾ ਵੀ ਤੁਹਾਡਾ ਐਗਜ਼ਾਮ ਲੈਂਦਾ। ਉਹ ਕਹਿੰਦੇ ਇੱਕ ਦਿਨ ਇਹਦੇ ਕੋਲ ਇੱਕ ਰੋਟੀ ਸੀ, ਇਹ ਤਾਂ ਵੀ ਰੋਂਦਾ ਸੀ, ਯਾਰ ਇਹਦੇ ਕੋਲ ਛੇ ਰੋਟੀਆਂ ਨੇ ਤਾਂ ਵੀ ਰੋਂਦਾ, ਦਸ ਰੋਟੀਆਂ ਨੇ ਤਾਂ ਵੀ ਰੋਂਦਾ। ਤੁਸੀਂ ਇੱਕ ਰੋਟੀ ਚੋਂ ਵੀ ਅੱਧੀ ਰੋਟੀ ਕਿਸੇ ਨੂੰ ਦੇ ਕੇ ਦੇਖੋ, ਦੋ ਰੋਟੀਆਂ ਨੇ ਉਹਦੇ ਚੋਂ ਵੀ ਇੱਕ ਦੇ ਕੇ ਦੇਖੋ। ਜਿੰਨਾ ਹੋ ਸਕੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਮੌਕਾ ਮਿਲੇ, ਜੇ ਰੋਡ ਤੇ ਜਾ ਰਹੇ ਹੋ, ਕੋਈ ਪੁਰਾਣਾ ਕੋਈ ਬਜ਼ੁਰਗ ਵਿਚਾਰਾ ਰੋਡ ਕ੍ਰਾਸ ਕਰਨਾ ਚਾਹੁੰਦਾ, ਉਹਦਾ ਹੱਥ ਫੜ ਕੇ ਰੋਡ ਕ੍ਰਾਸ ਕਰ ਦਿਓ, ਇਹ ਵੀ ਬੜੀ ਵੱਡੀ ਸੇਵਾ ਹੈ। ਕਿਉਂਕਿ ਇੱਥੇ ਮਾਇਆ ਦੀ ਸੇਵਾ ਨਹੀਂ ਹੋ ਸਕਦੀ। ਇੱਥੇ ਜਿਹੜੀ ਤੁਹਾਡੀ ਫਿਜ਼ੀਕਲ ਸੇਵਾ ਦੀ ਲੋੜ ਹੈ, ਤੁਹਾਡੇ ਤਨ ਦੀ ਲੋੜ ਹੈ, ਉੱਥੇ ਤੁਹਾਡੇ ਤਨ ਦੀ ਲੋੜ ਹੈ, ਉੱਥੇ ਤੁਹਾਡੀ ਮਾਇਆ ਦੀ ਲੋੜ ਨਹੀਂ ਹੈ। ਮੈਂ ਬੇਨਤੀ ਕਰਨਾ ਚਾਹੁੰਦਾ, ਜਿੱਥੇ ਤੁਹਾਨੂੰ ਇਹਨਾਂ ਅੱਖਾਂ ਨੂੰ ਮੌਕਾ ਮਿਲੇ ਕਿ ਕਿਸੇ ਦੀ ਮਦਦ ਕਰਨੀ ਹੈ, ਕਿਸੇ ਦੇ ਕੰਮ ਆਉਣਾ ਹੈ, ਭਾਵੇਂ ਉਹ ਪੈਸਿਆਂ ਦੇ ਤੌਰ ਤੇ। ਅੱਜ ਕੱਲ੍ਹ ਡਿਪਰੈਸ਼ਨ ਦੇ ਲੋਕ ਬਹੁਤ ਸ਼ਿਕਾਰ ਨੇ। ਅੱਜ ਹਰ ਬੰਦਾ ਭਰਿਆ ਹੋਇਆ ਅੰਦਰੋਂ, ਕਿਉਂਕਿ ਉਹਨੂੰ ਕੋਈ ਸੁਣਨ ਵਾਲਾ ਹੀ ਹੈ ਨਹੀਂ। ਅੱਜ ਲੋਕ ਦਵਾਈਆਂ ਖਾ ਰਹੇ ਨੇ, ਸਾਡਾ ਹਸਪੀਟਲਾਂ ਦਾ ਰੋਜ਼ ਵਾਹ ਪੈਂਦਾ ਤੇ ਘੱਟੋ ਘੱਟ ਨੱਬੇ ਪਰਸੈਂਟ ਮਰੀਜ਼ ਸਾਡੇ ਕੋਲ ਡਿਪਰੈਸ਼ਨ ਦੇ ਸ਼ਿਕਾਰ ਨੇ। ਦੋ ਮਿੰਟ ਅਸੀਂ ਗੱਲ ਕਰਦੇ ਹਾਂ, ਰੋ ਪੈਂਦੇ ਨੇ, ਤਾਂ ਪੁੱਛਦੇ ਹਾਂ ਆਖੇ ਸਾਲ ਹੋ ਗਿਆ ਅਸੀਂ ਰੋਏ ਹੀ ਨਹੀਂ। ਸਭ ਤੋਂ ਵੱਡੀ ਕਮਜ਼ੋਰੀ ਹੈ ਜਿਹੜਾ ਇਨਸਾਨ ਰੋਂਦਾ ਨਹੀਂ, ਕਿਉਂਕਿ ਫਿਰ ਉਹ ਰਵਾਉਂਦਾ ਹੈ। ਰੋਣਾ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ। ਉਤਾਰ ਚੜਾਵ ਜ਼ਿੰਦਗੀ ਦੇ ਵਿੱਚ ਕਿਹਦੇ ਨਹੀਂ ਆਏ? ਕੋਈ ਇੱਕ ਨਾਮ ਐਸਾ ਲਓ ਜਿਹਦੀ ਜ਼ਿੰਦਗੀ ਦੇ ਵਿੱਚ ਉਤਾਰ ਚੜਾਵ ਨਹੀਂ ਆਏ। ਸਭ ਦੀ ਜ਼ਿੰਦਗੀ 'ਚ ਆਉਂਦੇ ਨੇ। ਬਸ ਇਹਨੂੰ ਚੜ੍ਹਦੀ ਕਲਾ ਨਾਲ, ਹਿੰਮਤ ਨਾ ਹਾਰੋ, ਗੁਰੂ ਤੇ ਵਿਸ਼ਵਾਸ ਰੱਖੋ, ਗੁਰੂ ਤੇ ਆਪਣਾ ਵਿਸ਼ਵਾਸ ਨਾ ਟੁੱਟਣ ਦਿਓ। ਗੁਰੂ ਸਭ ਦੇਖ ਰਿਹਾ। ਗੁਰੂ ਘਰ ਆ ਕੇ ਗੁਰੂ ਕੋਲ ਨਾ ਮੰਗਿਆ ਕਰੋ, ਉਹਨੂੰ ਉਹਨੂੰ ਉਹ ਵੀ ਪਤਾ ਜੋ ਤੁਸੀਂ ਗੁਰੂ ਘਰ ਬਾਹਰ ਖੜ ਕੇ ਸੋਚਿਆ ਹੋਇਆ ਜਾਂ ਜੋ ਤੁਹਾਨੂੰ ਚਾਹੀਦਾ। ਕਈ ਵਾਰ ਇਨਸਾਨ ਆਪਣੀ ਔਕਾਤ ਤੋਂ ਉੱਪਰ ਵਾਲੀ ਚੀਜ਼ ਮੰਗ ਲੈਂਦਾ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਮੈਂ ਡਿਜ਼ਰਵ ਕਰਦਾ, ਕਿ ਮੈਂ ਇੰਨੇ ਜੋਗਾ ਹੋ ਗਿਆ ਕਿ ਗੁਰੂ ਮੈਨੂੰ ਇਹ ਚੀਜ਼ ਦੇ ਦੇਵੇ। ਅਸੀਂ ਓਨੇ ਜੋਗੇ ਬਣੀਏ ਕਿ ਸਾਨੂੰ ਗੁਰੂ ਕਿਸੇ ਚੀਜ਼ ਨੂੰ ਮਨਾ ਹੀ ਨਾ ਕਰੇ। ਸਾਡੇ ਇਨਸਾਨਾਂ ਦੀ ਦਿੱਕਤ ਕੀ ਹੈ? ਅਸੀਂ ਓਨੇ ਜੋਗੇ ਬਣ ਹੀ ਨਹੀਂ ਰਹੇ ਔਰ ਕਮੀ ਅਸੀਂ ਗੁਰੂ 'ਚ ਕੱਢ ਰਹੇ ਹਾਂ। ਗੁਰੂ 'ਚ ਕੋਈ ਕਮੀ ਨਹੀਂ ਹੈ, ਉਹਨੇ ਤਾਂ ਦੇਣਾ ਹੀ ਹੈ, ਉਹ ਤਾਂ ਦੁਨੀਆ ਬਣਾਉਣ ਵਾਲਾ, ਪਰ ਸਾਨੂੰ ਮੰਗਣਾ ਨਹੀਂ ਆ ਰਿਹਾ। ਸਾਨੂੰ ਲੱਗਦਾ ਕਿ ਗੁਰੂ ਘਰ ਆ ਕੇ ਅਸੀਂ ਜੇ ਕੁਝ ਮੰਗਾਂਗੇ ਸਾਨੂੰ ਮਿਲ ਜੂਗਾ, ਪਰ ਗਵਾਂਢੀਆਂ ਨਾਲ ਜਿਹੜੀਆਂ ਲੜਾਈਆਂ ਕਰਕੇ ਆਏ ਹਾਂ, ਹੱਥੋਂ ਪਾਈ ਕਰਕੇ ਆਏ ਹਾਂ, ਗਾਲੀ ਗਲੋਚ ਕਰਕੇ ਆਏ ਹਾਂ, ਗੁਰੂ ਤਾਂ ਉਹ ਵੀ ਦੇਖ ਰਿਹਾ।
ਇੱਕ ਮਾੜੇ ਤੇ ਹੱਥ ਚੁੱਕਣਾ, ਇੱਕ ਲੜਨਾ ਝਗੜਨਾ, ਗੁੱਸਾ, ਇਹ ਗੁਰੂ ਸਾਹਿਬ ਕੱਲੀ ਕੱਲੀ ਗੱਲ ਨੋਟ ਕਰਦੇ ਨੇ। ਫਿਰ ਗੁਰੂ ਸਾਹਿਬ ਤੁਹਾਡੇ ਹੰਝੂ ਵੀ ਦੇਖਦੇ ਨੇ, ਉਹ ਕਹਿੰਦੇ ਨੇ ਮਗਰਮੱਛਾਂ ਵਾਲੇ ਹੰਝੂ ਨੇ। ਜੇ ਨੀਵਾਂ ਹੋਣਾ ਤਾਂ ਚੌਵੀ ਘੰਟੇ ਨੀਵਾਂ ਹੋ, ਕੱਲਾ ਗੁਰੂ ਦੇ ਦਰ ਤੇ ਆ ਕੇ ਨੀਵਾਂ ਨਾ ਹੋ। ਚੰਗੀਆਂ ਚੰਗੀਆਂ ਗੱਲਾਂ ਤਾਂ ਬਹੁਤ ਦੁਨੀਆ ਕਰਦੀ ਹੈ, ਰੌਲਾ ਤਾਂ ਅਮਲ ਦਾ। ਤਾਂ ਮੈਂ ਬੇਨਤੀ ਕਰਾਂਗਾ, ਜਿੰਨੀ ਵੀ ਮੇਰੀ ਇਹ ਸੰਗਤ ਆਵਾਜ਼ ਸੁਣ ਰਹੀ ਹੈ, ਤੁਹਾਡੇ ਆਲੇ ਦੁਆਲੇ ਜੇ ਕਿਸੇ ਨੂੰ ਕੋਈ ਵੀ ਦਵਾਈਆਂ ਦੀ, ਕੋਈ ਆਪਰੇਸ਼ਨ ਦੀ, ਕੋਈ ਇਲਾਜ ਦੀ ਲੋੜ ਹੋਵੇ ਤਾਂ ਜ਼ਰੂਰ ਮੈਨੂੰ ਆਪਣਾ ਬੱਚਾ ਸਮਝ ਕੇ ਸੇਵਾ ਲਾਇਓ, ਕਿਉਂਕਿ ਮੈਂ ਕੋਈ ਸੇਵਾ ਆਪਣੀ ਜੇਬ ਚੋਂ ਨਹੀਂ ਕਰ ਰਿਹਾ। ਇਹ ਗੁਰੂ ਦੀ ਸੰਗਤ ਹੈ ਤੇ ਗੁਰੂ ਦੀ ਸੰਗਤ ਹੀ ਵਰਤ ਰਹੀ ਹੈ। ਮੇਰੇ ਆਪਣੇ ਘਰੋਂ ਤਾਂ ਮੈਂ ਕੁਝ ਨਹੀਂ ਲੈ ਕੇ ਆਇਆ, ਮੈਂ ਤਾਂ ਆਪ ਨੌਕਰ ਹਾਂ, ਮੈਂ ਤਾਂ ਆਪ ਗੁਰੂ ਕੋਲ ਆਪਣਾ ਮੰਗਦਾ। ਪਰ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਐਨ ਜੀ ਓ ਦੇ ਨਾਮ ਤੇ, ਦਾਨ ਦੇ ਨਾਮ ਤੇ ਬਹੁਤ ਗਲਤ ਵੀ ਹੁੰਦਾ। ਉਸ ਚੀਜ਼ ਨੂੰ ਰੋਕਣ ਵਾਸਤੇ ਅਸੀਂ ਇਹ ਮੁਹਿੰਮ ਚਲਾਈ ਕਿ ਸਾਨੂੰ ਤੁਸੀਂ ਪੈਸੇ ਨਾ ਦਿਓ। ਕਿਸੇ ਦੇ ਮਨ ਦੇ ਵਿੱਚ ਇਹ ਨਾ ਗੱਲ ਆਵੇ ਕਿ ਅਸੀਂ ਅਨਮੋਲ ਨੂੰ ਪੈਸੇ ਦਿੱਤੇ ਤੇ ਉਹ ਘੜੀ ਲਿਆਇਆ, ਉਹ ਕੁੜਤਾ ਪਜਾਮਾ ਪ੍ਰੈਸ ਕਰਾਇਆ, ਉਹ ਵੱਡੀ ਗੱਡੀ ਲਿਆਇਆ। ਨਾ, ਮੇਰੇ ਕੋਲ ਗੁਰੂ ਸਾਹਿਬ ਦੀ ਕਿਰਪਾ ਨਾਲ ਦਿੱਤਾ ਹੋਇਆ ਬਹੁਤ ਕੁਛ ਹੈ, ਮੈਨੂੰ ਦਾਨ ਦੇ ਪੈਸੇ ਦੀ ਲੋੜ ਨਹੀਂ। ਇਹ ਸਿਰਫ ਇਸ ਲਈ ਚੀਜ਼ ਚਲਾਈ ਸੀ ਕਿ ਜਿਹੜੀ ਸੰਗਤ ਦੀ ਮਾਇਆ ਹੈ ਉਹ ਸਿੱਧੀ ਸੰਗਤ ਕੋਲ ਜਾਵੇ। ਔਰ ਹੁਣ ਤੱਕ ਤਕਰੀਬਨ ਡੇਢ ਲੱਖ ਮਰੀਜ਼ਾਂ ਦੀ ਪੂਰੇ ਭਾਰਤ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਮਦਦ ਹੋ ਚੁੱਕੀ ਹੈ। ਔਰ ਦੂਰੋਂ ਦੂਰੋਂ ਲੋਕ ਮਦਦ ਲੈਣ ਵੀ ਆਉਂਦੇ ਨੇ ਤੇ ਦੂਰੋਂ ਦੂਰੋਂ ਲੋਕ ਮਦਦ ਕਰਨ ਵੀ ਆਉਂਦੇ ਨੇ। ਅਸੀਂ ਕੁਝ ਨਹੀਂ ਕਰ ਰਹੇ ਕੋਲੋਂ, ਇੱਕ ਰੁਪਈਆ ਸਾਡੀ ਕਰਨ ਦੀ ਔਕਾਤ ਨਹੀਂ, ਸਭ ਗੁਰੂ ਸਾਹਿਬ ਹੀ ਕਰਾ ਰਹੇ ਨੇ। ਸੋਸ਼ਲ ਮੀਡੀਆ ਦੇ ਰਾਹੀਂ ਲੋਕ ਜੁੜੇ ਸਾਡੇ ਨਾਲ। ਜਿਹੜਾ ਬੱਚਾ ਜਿਹਦੀ ਮੈਂ ਗੱਲ ਕਰ ਰਿਹਾ ਗਿਆਰਾਂ ਸਾਲ ਦੀ, ਉਹਨੇ ਵੀ ਰਾਏਕੋਟ ਦੇ ਵਿੱਚ ਸਾਡੀ ਵੀਡੀਓ ਦੇਖੀ ਸੀ ਅੱਜ ਤੋਂ ਚਾਰ ਮਹੀਨੇ ਪਹਿਲਾਂ। ਚਾਰ ਮਹੀਨੇ ਪਹਿਲਾਂ ਉਹਨੇ ਵੀਡੀਓ ਦੇਖੀ, ਵੀਡੀਓ ਦੇਖ ਕੇ ਸਾਡੇ ਕੋਲ ਆਏ। ਔਰ ਤੁਸੀਂ ਯਕੀਨ ਮੰਨੋ ਕਿ ਉਸ ਬੱਚੇ ਦੀ ਮਦਦ ਕਰਨ ਵਾਸਤੇ ਅੱਠ ਘੰਟੇ ਤੋਂ ਦੂਰ ਹਰਿਆਣੇ ਤੋਂ, ਕਿਉਂਕਿ ਸਾਡੀ ਸੰਸਥਾ ਦਾ ਕੋਈ ਖਾਤਾ ਨੰਬਰ ਨਹੀਂ ਹੈ, ਔਰ ਜਿਹੜੀਆਂ ਮੈਂ ਗੱਲਾਂ ਬੋਲ ਰਿਹਾ ਤੁਸੀਂ ਜਾ ਕੇ ਦੇਖਣੀਆਂ ਨੇ, Instagram ਤੇ Facebook ਤੇ ਇਹ ਵੀਡੀਓ ਪਈ ਹੈ। ਅੱਠ ਘੰਟੇ ਦੂਰ ਹਰਿਆਣੇ ਤੋਂ ਨੌਜਵਾਨ ਮੁੰਡੇ ਬੱਸ ਚੜ੍ਹ ਕੇ ਉਸ ਬੱਚੇ ਦੀ ਮਦਦ ਕਰਨ ਆਏ ਲੁਧਿਆਣੇ ਕਿ ਇਸ ਬੱਚੇ ਦੀ ਅਸੀਂ ਸੇਵਾ ਕਰਨੀ ਹੈ। ਰਾਏਕੋਟ ਕਿੱਥੇ, ਹਰਿਆਣਾ ਕਿੱਥੇ, ਅਸੀਂ ਕਿੱਥੇ। ਇਹ ਗੁਰੂ ਦੀ ਲੀਲਾ ਦੇਖੋ ਕਿ ਮਦਦ ਲੈਣ ਵਾਲਾ ਹੋਰ, ਮਦਦ ਕਰਨ ਵਾਲਾ ਹੋਰ। ਅਸੀਂ ਤਾਂ ਸਿਰਫ ਇੱਕ ਪੁਲ ਦਾ ਕੰਮ ਕੀਤਾ, ਅਸੀਂ ਸਿਰਫ ਇੱਕ ਜਰੀਆ ਬਣਿਆ ਕਿ ਜੇ ਕਿਸੇ ਨੂੰ ਮਦਦ ਚਾਹੀਦੀ ਹੈ ਤੇ ਇਸ ਦੁਨੀਆ ਦੇ ਵਿੱਚ ਜੇ ਦੁੱਖ ਨੇ ਤਾਂ ਯਕੀਨ ਮੰਨਿਓ ਸੁੱਖ ਵੀ ਬੜੇ ਨੇ। ਗੁਰੂ ਦੇ ਦਰ ਤੇ ਜੇ ਕੋਈ ਆਂਦਾ, ਕੋਈ ਸ਼ੁਕਰ ਕਰਨ ਵੀ ਆਂਦਾ, ਕੋਈ ਮੰਗਣ ਵੀ ਆਂਦਾ। ਤਾਂ ਜੇ ਸ਼ੁਕਰ ਕਰਨ ਵਾਲਾ ਤੇ ਮੰਗਣ ਵਾਲੇ ਦੋਨੋਂ ਇਕੱਠੇ ਕਰ ਦਿੱਤੇ ਜਾਣ ਤਾਂ ਦੋਨੋਂ ਹੀ ਗੁਰੂ ਦੇ ਲੜ ਲੱਗ ਜਾਣਗੇ ਕਿ ਸਾਡੀ ਗੁਰੂ ਨੇ ਸੁਣ ਲਈ। ਜਿਹੜੇ ਤੁਹਾਡੇ ਮਾੜੇ ਟਾਈਮ 'ਚ ਕੰਮ ਆਣ ਉਹ ਰਿਸ਼ਤੇ ਹੁੰਦੇ ਆ, ਜਿਹੜੇ ਤੁਹਾਡੇ ਆਪਣੇ ਮਾੜੇ ਟਾਈਮ 'ਚ ਕੰਮ ਆਣ ਉਹ ਰਿਸ਼ਤੇ ਹੁੰਦੇ ਆ, ਪਰ ਜੇ ਤੁਸੀਂ ਕਿਸੇ ਬਗਾਨੇ ਨਾਲ ਖੜੋ ਤਾਂ ਉਹ ਫਰਿਸ਼ਤੇ ਹੁੰਦੇ ਆ। ਅਸੀਂ ਸਾਰੇ ਚਾਹੁੰਦੇ ਆ ਕਿ ਸਾਡੀ ਜ਼ਿੰਦਗੀ 'ਚ ਕੋਈ ਫਰਿਸ਼ਤਾ ਆਵੇ, ਸਾਡੀ ਜ਼ਿੰਦਗੀ 'ਚ ਬੁਰਾ ਟਾਈਮ ਚੱਲ ਰਿਹਾ, ਸਾਨੂੰ ਮਦਦ ਚਾਹੀਦੀ ਹੈ, ਪਰ ਅਸੀਂ ਕਦੀ ਆਪ ਫਰਿਸ਼ਤਾ ਬਣਨ ਦੀ ਕੋਸ਼ਿਸ਼ ਕੀਤੀ ਨਹੀਂ ਕੀਤੀ। ਅਸੀਂ ਤਾਂ ਆਪਣੀ ਨਨਾਣ ਨੂੰ ਘਰ ਦੇ ਵਿੱਚ ਦੇਖ ਨਹੀਂ ਸਕਦੇ ਕਿ ਉਹ ਦੋ ਰੋਟੀਆਂ ਵੱਧ ਖਾ ਲਵੇ, ਕਿੱਦਾਂ ਗੁਰੂ ਮੰਨੇਗਾ ਸਾਡਾ? ਤੁਹਾਡੀ ਨਨਾਣ ਲੱਖ ਮਾੜੀ ਹੋਵੇ ਤੁਸੀਂ ਮਾੜਾ ਨਹੀਂ ਕਰਨਾ, ਤੁਹਾਡੀ ਸੱਸ ਲੱਖ ਮਾੜੀ ਹੋਵੇ ਤੁਸੀਂ ਮਾੜਾ ਨਹੀਂ ਕਰਨਾ, ਕਿਉਂਕਿ ਤੁਹਾਡਾ ਕਰਮ ਤੁਹਾਡੇ ਨਾਲ, ਤੁਹਾਡੀ ਸੱਸ ਦਾ ਕਰਮ ਤੁਹਾਡੀ ਸੱਸ ਦੇ ਨਾਲ। ਆਪਣਾ ਚੰਗਾ ਕਰੋ। ਔਰ ਮੇਰੀ ਵੀਰਾਂ ਨੂੰ ਵੀ ਬੇਨਤੀ ਹੈ ਕਿ ਡਿਸਕ੍ਰਿਮੀਨੇ ਡਿਸਕ੍ਰਿਮੀਨੇਸ਼ਨ ਛੱਡ ਕੇ, ਵੈਰ ਵਿਰੋਧ ਛੱਡ ਕੇ ਅਸੀਂ ਸਾਰੇ ਹੀ ਇੱਕ ਮਾਲਕ ਦੇ ਬੱਚੇ ਹਾਂ। ਫਿਰ ਭਾਵੇਂ ਕੋਈ ਪ੍ਰਭੂ ਰਾਮ ਦਾ ਭਗਤ ਹੋਵੇ, ਫਿਰ ਭਾਵੇਂ ਕੋਈ ਗੁਰੂ ਰਵਿਦਾਸ ਜੀ ਦਾ ਭਗਤ ਹੋਵੇ, ਫਿਰ ਭਾਵੇਂ ਕੋਈ ਗੁਰੂ ਗੋਬਿੰਦ ਸਿੰਘ ਜੀ ਦਾ ਭਗਤ ਹੋਵੇ, ਅਸੀਂ ਸਾਰੇ ਹੀ ਉਹਦੇ ਬੱਚੇ ਹਾਂ।
ਇੱਕ ਦੂਜੇ ਨਾਲ ਬਿਨਾਂ ਵੈਰ ਵਿਰੋਧ ਰੱਖੇ ਸਮਾਜ ਨੂੰ ਇਕੱਠੇ ਹੋ ਕੇ ਇੱਕ ਵਧੀਆ ਦਿਸ਼ਾ ਵੱਲ ਲੈ ਕੇ ਚੱਲੀਏ, ਮੱਤ ਲਈਏ ਆਪਣੇ ਗੁਰੂ ਤੋਂ। ਅੰਗਰੇਜ਼ ਸਾਡੀ ਸੰਸਕ੍ਰਿਤੀ ਤੋਂ ਮੱਤ ਲੈ ਲੈ ਕੇ ਕਿੱਥੇ ਪਹੁੰਚ ਗਏ ਤੇ ਸਾਡੇ ਕੋਲ ਆਪਣੀ ਸੰਸਕ੍ਰਿਤੀ ਤੋਂ ਮੱਤ ਨਹੀਂ ਲਿੱਤੀ ਜਾ ਰਹੀ। ਸਾਡੇ ਕੋਲ ਇੰਨਾ ਵੱਡਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਜੀ, ਸਭ ਤੋਂ ਕੋਲ ਆ ਅਸੀਂ। ਜੇ ਅਸੀਂ ਉਹਨਾਂ ਤੋਂ ਸਿੱਖਿਆ ਨਹੀਂ ਲੈ ਸਕੇ ਤਾਂ ਮਾਫ ਕਰਿਓ, ਜ਼ਿੰਦਗੀ ਤੇ ਫਿਰ ਹੋਰ ਕੋਈ ਚੀਜ਼ ਨਹੀਂ ਹੈਗੀ ਜਿਹਦੇ ਕੋਲ ਅਸੀਂ ਸਿੱਖ ਸਕਦੇ ਹਾਂ। ਇਹ ਸੋਚਿਆ ਕਰੋ ਚੌਵੀ ਘੰਟੇ ਕਿ ਮੇਰਾ ਇੱਕ ਇੱਕ ਸਾਹ, ਮੇਰਾ ਇੱਕ ਇੱਕ ਦਿਮਾਗ ਦਾ ਥਾਟ ਵੀ ਰੱਬ ਨੋਟ ਕਰ ਰਿਹਾ। ਔਰ ਜਿਹੜੀ ਮੈਂ ਡਿਪਰੈਸ਼ਨ ਦੀ ਗੱਲ ਕੀਤੀ ਹੈ, ਸਾਇੰਟੀਫਿਕ ਸਟੱਡੀ ਇਹ ਪੱਕੇ ਤੌਰ ਤੇ ਸਥਿਤ ਕਰ ਚੁੱਕੀ ਹੈ ਕਿ ਡਿਪਰੈਸ਼ਨ ਤੋਂ ਬਾਹਰ ਆਉਣ ਦੀ ਦੁਨੀਆ 'ਚ ਕੋਈ ਦਵਾਈ ਨਹੀਂ, ਉਹ ਸਿਰਫ ਗੁਰੂ ਦੇ ਲੜ ਲੱਗਣਾ। ਅੱਜ ਕੱਲ੍ਹ ਲੋਕ ਫੋਨਾਂ ਤੇ ਸਾਰਾ ਦਿਨ ਰਹਿ ਕੇ ਆਪਣੇ ਦੁੱਖਾਂ ਤੋਂ ਇੰਨਾ ਪਰੇਸ਼ਾਨ ਨਹੀਂ ਹੈ ਕਿ ਜਿੰਨੇ ਲੋਕਾਂ ਦੇ ਸੁੱਖਾਂ ਤੋਂ ਪਰੇਸ਼ਾਨ ਨੇ, ਕਿ ਇਹ ਵੱਡੀ ਗੱਡੀ ਕਿਉਂ ਲੈ ਆਇਆ ਹੈ, ਇਹ ਜ਼ਿਆਦਾ ਕੱਪੜੇ ਸੋਹਣੇ ਕਿਉਂ ਪਾਉਂਦਾ ਹੈ, ਇੰਨੇ ਵੱਡੀ ਮੰਜ਼ਿਲ ਛੱਤ ਦੀ ਕਿਉਂ ਪਾ ਲਈ। ਤੁਸੀਂ ਕੀ ਲੈਣਾ ਇਹਨਾਂ ਤੋਂ? ਤੁਸੀਂ ਆਪਣੇ ਕਰਮ ਦੇਖੋ। ਅੱਜ ਕੱਲ੍ਹ ਲੋਕਾਂ ਨੂੰ ਇਹ ਟੈਨਸ਼ਨ ਹੈ, ਉਹ ਤਾਂ ਦੋ ਨੰਬਰ ਦੇ ਕੰਮ ਕਰਦਾ ਹੈ, ਉਹਦੀ ਤਾਂ ਗੁਰੂ ਮਹਾਰਾਜ ਤੇ ਪੂਰੀ ਕਿਰਪਾ ਹੈ, ਮੈਂ ਇਮਾਨਦਾਰ ਹਾਂ, ਮੇਰੇ ਤੇ ਕਿਰਪਾ ਹੈ ਨਹੀਂ। ਤੁਹਾਨੂੰ ਕੀ ਪਤਾ ਮਹਾਰਾਜ ਕਿਹੜੀ ਰਜ਼ਾ ਚ ਰਾਜੀ, ਇਹ ਤਾਂ ਉਹਦੇ ਰੰਗ ਉਹੀ ਉਹ ਜਾਣਦਾ, ਅਸੀਂ ਉਹਦੇ ਰੰਗ ਨਹੀਂ ਸਮਝ ਸਕਦੇ। ਤਾਂ ਮੈਂ ਬਹੁਤ ਸ਼ੁਕਰ ਗੁਜ਼ਾਰ ਹਾਂ ਬਾਬਾ ਗੁਰਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਮੈਨੂੰ ਆਪਣੇ ਲੜ ਲਾਇਆ ਔਰ ਛੋਟਾ ਭਰਾ ਬਣਾ ਕੇ ਇੰਨਾ ਕੁ ਹੌਸਲਾ ਦਿੱਤਾ ਔਰ ਇੰਨਾ ਕੁ ਹੌਸਲਾ ਦਿੱਤਾ ਜਿਹੜਾ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬੜਾ ਮੁਸ਼ਕਲ ਹੈ ਮੇਰੇ ਲਈ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਦਰ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਤੋਂ ਸਿੱਖ ਸਿੱਖ ਕੇ ਅਸੀਂ ਇਹ ਰਾਹ ਤੇ ਤੁਰੇ ਹਾਂ। ਨਹੀਂ ਤਾਂ ਅਸੀਂ ਵੀ ਨੌਜਵਾਨ ਸਿਰਫ ਗੇੜੀਆਂ ਲਾਉਣ ਜੋਗੇ ਜਾਂ ਕੱਪੜੇ ਪਾਉਣ ਜੋਗੇ ਜਾਂ ਵਿਗੜੀ ਹੋਈ ਔਲਾਦਾਂ ਚੋਂ ਔਲਾਦ ਸੀ। ਪਰ ਬੜਾ ਸ਼ੁਕਰਗੁਜ਼ਾਰ ਹਾਂ ਮੈਂ, ਸਾਹ ਸਾਹ ਸ਼ੁਕਰਗੁਜ਼ਾਰ ਹਾਂ ਕਿ ਮਹਾਰਾਜ ਨੇ ਮੈਨੂੰ ਐਡੀ ਵੱਡੀ ਦਾਤ ਬਖਸ਼ੀ, ਇੰਨੀ ਵੱਡੀ ਸੇਵਾ ਮਹਾਰਾਜ ਸਾਡੇ ਕੋਲ ਲੈ ਰਹੇ ਨੇ ਔਰ ਮੈਨੂੰ ਹਰ ਜਨਮ ਹਰ ਜਨਮ ਮਹਾਰਾਜ ਐਂ ਹੀ ਸੇਵਾ ਲੈ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਿਆਂ ਨੇ ਮੈਨੂੰ ਸੁਣਿਆ, ਬਹੁਤ ਸ਼ੁਕਰਗੁਜ਼ਾਰ ਬਾਬਾ ਜੀ ਨੇ ਮੈਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ ਔਰ ਇੰਨਾ ਹਮੇਸ਼ਾ ਪਿਆਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।